ਨਾਲ ਜਾਣਾ ਚਾਹੁੰਦੇ ਨੇ, ਪਿਓ ਨਾਲ ਜਾਣਾ ਚਾਹੁੰਦੇ। ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਦੀਆਂ ਭਾਵਨਾਵਾਂ ਨੂੰ ਠੇਸ ਲੱਗਦੀ। ਸਵੰਬਰ ਭਾਰਤ ਦੇ ਚ ਫੇਲ ਹੋਇਆ, ਯੂਰਪ ਅਮਰੀਕਾ ਦੇ ਚ ਫੇਲ ਹੋ ਚੁੱਕਿਆ ਹੈ, ਹੋ ਚੁੱਕਿਆ ਹੈ। ਇਹਨੂੰ ਕਿਧਰੇ ਨਿਰਮਲ ਧਰਮ ਜਾਂ ਮਲੀਨ ਧਰਮ ਨਾ ਮੰਨ ਲੈਣਾ। ਇਹ ਸਮਾਜ ਦੇ ਨਿਯਮ ਨੇ, ਬਦਲਦੇ ਰਹਿੰਦੇ। ਖਾਨਾ ਜੰਗੀ ਕਰਕੇ ਅਰਬ ਦੇਸ਼ ਨੌਜਵਾਨ ਮਾਰੇ ਗਏ ਸਨ। ਜੈਸੇ ਮੈਂ ਗੁਰਦਾਸਪੁਰ ਜਦ ਜਾਂਦਾ ਰਿਹਾ, ਹੁਣ ਤੇ ਠੀਕ ਹੋ ਗਏ ਨੇ ਹਾਲਾਤ, ਪਿੰਡਾਂ ਦੇ ਵਾਸੀ, ਗੁਰਦਾਸਪੁਰ ਦੇ ਵਾਸੀ ਕਹਿੰਦੇ ਸਨ 20 ਸਾਲ ਤੱਕ ਤੇ ਕੋਈ ਬਰਾਤ ਨਹੀਂ ਢੁਕਣੀ, ਨੌਜਵਾਨ ਹੀ ਨਹੀਂ ਰਹੇ, ਰਹੇ ਹੀ ਨਹੀਂ, ਸਭ ਦੀ ਬਲੀ ਚੜ੍ਹ ਗਈ। ਇੱਥੇ 20 ਸਾਲ ਤੱਕ ਤੇ ਕੋਈ ਲਾੜਾ ਨਹੀਂ ਬਣੇਗਾ, ਕਿਧਰੇ ਬਰਾਤ ਨਹੀਂ ਢੁਕੇਗੀ। ਘਰ ਘਰ ਦੇ ਛੋਟੇ ਬੱਚੇ ਰਹਿ ਗਏ, ਮੁੰਡੇ ਜਵਾਨ ਤੇ ਰਹੇ ਕੋਈ ਨਹੀਂ। ਇਸ ਤਰ੍ਹਾਂ ਦੀ ਹਾਲਤ ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਅਰਬ ਦੀ ਹੋ ਗਈ ਸੀ, ਖਾਨਾ ਜੰਗੀ ਕਰਕੇ, ਕਬੀਲਿਆਂ ਦੀ ਜੰਗ ਕਰਕੇ। ਜੈਸੇ ਅਫਗਾਨਿਸਤਾਨ ਦੇ ਵਿੱਚ ਵੈਸੇ ਤੇ ਖਾਨਾ ਜੰਗੀ ਉੱਥੇ 1000 ਸਾਲ ਤੋਂ ਚੱਲ ਰਹੀ ਹੈ, ਪਰ ਇਹਨਾਂ 20 ਸਾਲਾਂ ਦੇ ਵਿੱਚ 3 ਲੱਖ ਦੇ ਕਰੀਬ ਪਠਾਨ ਮਾਰੇ ਜਾ ਚੁੱਕੇ ਹਨ ਕਬੀਲਿਆਂ ਦੀ ਜੰਗ, ਆਪਸੀ ਜੰਗ। ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਕਬੀਲਿਆਂ ਦੀ ਜੰਗ, ਖਾਨਾ ਜੰਗੀ ਕਰਕੇ ਘਰਾਂ 'ਚ ਔਰਤਾਂ ਰਹਿ ਗਈਆਂ ਸਨ, ਜਵਾਨ ਬੱਚੀਆਂ ਰਹਿ ਗਈਆਂ ਸਨ ਜਾਂ ਛੋਟੇ ਛੋਟੇ ਲੜਕੇ ਰਹਿ ਗਏ ਸਨ, ਜਵਾਨ ਮਾਰੇ ਗਏ ਸਨ। ਟਾਵਾਂ ਟਾਵਾਂ ਜਵਾਨ ਕਿਧਰੇ ਬਚਿਆ ਸੀ। ਮੁਹੰਮਦ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਸਮਾਜਿਕ ਸਮੱਸਿਆ ਸੀ, ਬਹੁਤ ਵੱਡੀ, ਔਰ ਸਮਾਜਿਕ ਤਲ ਤੇ ਜੋ ਪਿਸਿਆ ਹੋਇਆ ਹੈ, ਦੁਖਤ ਹੈ, ਕਿਵੇਂ ਇਸ ਨੂੰ ਪ੍ਰਭੂ ਦੇ ਮਾਰਗ ਤੇ ਤੋਰੀਏ, ਖੁਦਾ ਦੇ ਮਾਰਗ ਤੇ ਤੋਰੀਏ। ਬਚੇ ਕੁਚੇ ਨੌਜਵਾਨਾਂ ਨੂੰ ਹੁਕਮ ਕੀਤਾ ਮੁਹੰਮਦ ਸਾਹਿਬ ਨੇ, ਤੁਹਾਨੂੰ ਚਾਰ ਚਾਰ ਨਿਕਾਹ ਕਰਨੇ ਪੈਣਗੇ, ਤੁਹਾਨੂੰ ਚਾਰ ਚਾਰ ਬੱਚੀਆਂ ਦਾ ਪੱਲਾ ਪਕੜਨਾ ਪਏਗਾ, ਤੁਹਾਨੂੰ ਚਾਰ ਚਾਰ ਦੀ ਪਰਵਰਿਸ਼ ਦਾ ਬੋਝ ਉਠਾਉਣਾ ਪਏਗਾ। ਚੱਲ ਪਈ। ਅੱਜ ਹਾਲਾਤ ਇਹ ਨੇ, ਅਰਬ ਦੇਸ਼ਾਂ ਦੇ ਵਿੱਚ ਕਹਿੰਦੇ ਨੇ ਲੜਕਿਆਂ ਦੀ ਤਾਦਾਦ 2% ਜ਼ਿਆਦਾ ਹੈ, ਲੜਕੀਆਂ ਘੱਟ ਨੇ ਹੁਣ। ਤੇ ਅੱਜ ਵੀ ਸੰਪੰਨ ਬੰਦੇ, ਅਮੀਰ ਬੰਦੇ ਚਾਰ ਚਾਰ ਨਿਕਾਹ ਕਰਨ, ਇਹ ਠੀਕ ਨਹੀਂ। ਰੁੱਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਬਦਲਣਾ ਚਾਹੀਦਾ। ਈਰਾਨ ਦੇ ਬਾਦਸ਼ਾਹ ਨੇ ਨਿਯਮ ਬਣਾ ਦਿੱਤਾ ਸੀ, ਦੂਜਾ ਨਿਕਾਹ ਈਰਾਨੀ ਮੁਸਲਮਾਨ ਨਹੀਂ ਕਰ ਸਕਦਾ। ਸ਼ਹਿਨਸ਼ਾਹ ਦੇ ਹੁੰਦਿਆਂ ਚੱਲਦਾ ਰਿਹਾ। ਬਗਾਵਤ ਹੋਈ, ਮਜ਼ਹਬੀ ਲੋਕਾਂ ਦੀ ਹਕੂਮਤ ਹੋਈ, ਫਿਰ ਸ਼ਰ੍ਹਾ ਦਾ ਕਾਨੂੰਨ ਲਾਗੂ ਹੋਇਆ।
ਲੇਕਿਨ ਕਿਧਰੇ ਕਿਧਰੇ ਅਜੇ ਵੀ ਮੁਸਲਿਮ ਦੇਸ਼ਾਂ ਵਿੱਚ ਮਨਾਹੀ ਹੈ, ਜੈਸੇ ਮਲੇਸ਼ੀਆ। ਜੈਸੇ ਜੈਸੇ ਸੂਝ ਸਮਝ ਵੱਧਦੀ ਜਾ ਰਹੀ ਹੈ, ਉਹ ਨਿਯਮ ਅੱਜ ਤੇ ਪੂਰਾ ਨਹੀਂ ਉਤਰਦਾ, ਉਹ ਕਰਮ ਅੱਜ ਤੇ ਪੂਰਾ ਨਹੀਂ, ਬਦਲਦੇ ਰਹਿੰਦੇ। ਸਮਾਜ ਦੇ ਨਿਯਮ ਬਦਲਦੇ ਰਹਿੰਦੇ ਨੇ। ਇਹ ਮੈਂ ਅਰਜ਼ ਕਰਦੇ ਹਾਂ, ਰੁੱਤ ਦੇ ਮੁਤਾਬਕ ਜਿਵੇਂ ਕੱਪੜੇ ਬਦਲਦੇ ਹਾਂ, ਤੇ ਜਿਹੜਾ ਬਦਲਣ ਨੂੰ ਰਾਜ਼ੀ ਨਹੀਂ ਹੁੰਦਾ ਦੁਖੀ ਹੁੰਦਾ। ਸਮੇਂ ਦੀ ਚਾਲ ਦੇ ਮੁਤਾਬਕ ਜਦ ਸਮਾਜਿਕ ਨਿਯਮ ਨਾ ਬਦਲਣ, ਸਮਾਜਿਕ ਕੁਝ ਨਿਯਮ ਧਾਰਮਿਕ ਅਸਥਾਨਾਂ ਦੇ ਵਿੱਚ ਵੀ ਆਉਂਦੇ ਨੇ ਸਮੇਂ ਦੇ ਮੁਤਾਬਕ। ਸਰੀਰਕ ਨਿਯਮ, ਸਰੀਰਕ ਲੋੜਾਂ। ਕੱਲ੍ਹ ਤੱਕ ਗੁਰਦੁਆਰਿਆਂ ਚਟਾਈਆਂ ਵਿਛਾਈਆਂ ਜਾਂਦੀਆਂ ਸਨ, ਹੈਗੀਆਂ ਹੀ ਚਟਾਈਆਂ ਸਨ, ਅੱਜ ਕਾਰਪੈਟ 'ਤੇ ਬੈਠੇ। ਪੱਖਾ ਫੇਰੀ ਪਾਣੀ ਢੋਵਾਂ, ਕੱਲ੍ਹ ਤੱਕ ਤੇ ਇਹ ਸੀ, ਅੱਜ ਤੇ ਟੂਟੀਆਂ ਚੱਲਦੀਆਂ ਪਈਆਂ ਨੇ, ਕੀ ਤੁਹਾਨੂੰ ਘੜਿਆਂ 'ਤੇ ਪਾਣੀ ਢੋਣ ਦੀ ਲੋੜ ਹੈ ਤੇ ਪੱਖਾ ਲੈ ਕੇ ਕੀ ਚੱਲਣ ਦੀ ਲੋੜ ਹੈ, ਸਭ ਬਿਜਲੀ ਦੇ ਪੰਖੇ ਚੱਲਦੇ ਪਏ। ਪਰ ਆਖੇ ਕੋਈ ਨਹੀਂ, ਪੁਰਾਣੇ ਸਿੱਖ ਇਸ ਤਰ੍ਹਾਂ ਕਰਦੇ ਸਨ, ਆਪਾਂ ਤੇ ਇਹੀ ਕਰਨਾ, ਇਹੀ ਕਰਨਾ। ਤੋ ਕਹਿਣਾ ਪੈ ਗਿਆ ਇਸ ਬੰਦੇ ਦੇ ਸਿਰ ਦੇ ਵਿੱਚ ਅਕਲ ਨਾਮ ਦੀ ਚੀਜ਼ ਹੈ ਵੀ ਸਹੀ ਕਿ ਨਹੀਂ, ਹੈ ਵੀ ਸਹੀ ਕਿ ਨਹੀਂ। ਬਦਲਣਾ ਪੈਂਦਾ, ਬਦਲਦਾ ਸਭ ਕੁਝ। ਕੱਲ੍ਹ ਤੱਕ ਘਿਓ ਦਾ ਦੀਵਾ ਜਲਾਇਆ ਜਾਂਦਾ ਸੀ, ਇਸ ਵਾਸਤੇ ਘਿਓ ਦੇ ਦੀਪਕ ਦੇ ਧੂੰਆਂ ਨਹੀਂ ਨਿਕਲਦਾ, ਗੁਰਦੁਆਰੇ ਦੀ ਛੱਤ ਦੀਵਾਰ ਕਾਲੀ ਨਹੀਂ ਆਉਂਦੀ, ਬਾਕੀ ਤੇਲ ਦੇ ਵਿੱਚ ਧੂੰਆਂ ਬਹੁਤ ਨਿਕਲਦਾ। ਨਿਰਮਲ ਜੋਤ ਜਲਦੀ ਹੈ, ਸੁੱਚੇ ਘਿਓ ਦੀ ਜੋਤ। ਬਿਜਲੀ ਨਹੀਂ ਸੀ, ਅੱਜ ਬਿਜਲੀ ਆ ਗਈ ਹੈ, ਗੁਰਦੁਆਰਿਆਂ 'ਚ ਜੋਤਾਂ ਨਹੀਂ ਰਹੀਆਂ। ਬਿਜਲੀ ਜੋਤ ਦੇ ਰੂਪ ਵਿੱਚ ਬੜੀ ਨਿਰਮਲ, ਕੋਈ ਧੂੰਆਂ ਨਹੀਂ, ਕੋਈ ਧੂੰਆਂ ਨਹੀਂ। ਇਹਦੇ ਬਲਬ ਜਗਦੇ ਪੈਣ, ਟਿਊਬ ਲਾਈਟਾਂ ਜਲਦੀਆਂ ਪਈਆਂ, ਕੋਈ ਧੂੰਆਂ ਨਹੀਂ। ਅਸੀਂ ਬਦਲਦੇ ਹਾਂ ਸਮੇਂ ਦੇ ਨਾਲ। ਸਮਾਜ ਦੇ ਨਿਯਮ, ਸਰੀਰਕ ਲੋੜਾਂ ਦੇ ਨਿਯਮ, ਕਰਮ ਜਿਹੜਾ ਨਹੀਂ ਬਦਲਦਾ ਉਹ ਮਨੁੱਖ ਪਛੜਿਆ ਹੋਇਆ ਹੁੰਦਾ, ਉਹ ਕੌਮ ਪਛੜੀ ਹੋਈ ਹੁੰਦੀ, ਉਹ ਦਿਮਾਗ ਪਛੜਿਆ ਹੋਇਆ ਹੁੰਦਾ। ਇਹ ਮੈਂ ਅਰਜ਼ ਕਰਦੇ ਹਾਂ। ਇਹ ਪਛੜਾਪਣ ਦੇਖ ਸਕਦੇ ਹਾਂ ਕਿਧਰੇ ਕਿਧਰੇ ਹਿੰਦੂਆਂ ਦੇ 'ਚ, ਕਿਧਰੇ ਕਿਧਰੇ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਸਿੱਖਾਂ 'ਚ ਵੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਸ੍ਰੇਸ਼ਟ ਨਿਰਮਲ ਕਰਮ ਨਹੀਂ ਹੈ। ਧਰਮ ਕੌਣ ਕੀ ਹੈ? ਸ੍ਰੇਸ਼ਟ ਧਰਮ ਕੀ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੋ ਨਿਰਮਲ ਕਰਮ ਕਿਹੜਾ ਮੰਨ ਲਈਏ? ਸਮਾਜ ਦੇ ਕਰਮ ਨੂੰ ਨਿਰਮਲ ਕਰਮ ਬਦਲੇ ਤੇ ਮਨ ਬਦਲਦੇ ਰਹੇ ਨੇ। ਸਰੀਰਕ ਲੋੜਾਂ ਨੂੰ ਨਿਰਮਲ ਕਰਮ ਮੰਨ ਲਈਏ ਤੇ ਬਦਲਦੇ ਰਹਿਣ, ਬਦਲਣੇ ਪੈਂਦੇ ਨੇ। ਮੰਦਰ ਦੇ ਵਿੱਚ ਵੀ ਬਦਲਣੇ ਪੈਂਦੇ ਨੇ, ਗੁਰਦੁਆਰਿਆਂ 'ਚ ਵੀ ਬਦਲਦੇ ਪੈਂਦੇ ਨੇ। ਅੱਜ ਘਿਓ ਦੀ ਜੋਤ ਨਹੀਂ ਜਲਾਉਂਦੇ, ਬਿਜਲੀ ਜਲਦੀ।
ਅੱਜ ਹੱਥ ਦੇ ਵਿੱਚ ਪੱਖਾ ਲੈ ਕੇ ਚੱਲਣ ਦੀ ਲੋੜ ਨਹੀਂ, ਬਿਜਲੀ ਦੇ ਪੱਖੇ ਚੱਲ ਪੈਣ। ਬਸ ਪੈਸਾ ਦਾਨ ਕਰਕੇ ਬਾਜ਼ਾਰੋਂ ਲੈ ਆਈਏ ਪੰਖਾ ਤੇ ਲਾ ਦਈਏ ਇੱਥੇ, ਸੇਵਾ ਹੋ ਗਈ, ਹੋ ਗਈ ਸੇਵਾ। ਪਰ ਕੋਈ ਆਖੇ ਨਹੀਂ, ਚੂੰਕਿ ਪੁਰਾਣੇ ਸਿੱਖ, ਪੁਰਾਣੀ ਸੰਗਤ ਦੇ ਇੰਜ ਪੱਖਾ ਝੱਲਿਆ ਜਾਂਦਾ ਸੀ, ਇਹ ਸਾਰੇ ਬਿਜਲੀ ਦੇ ਪੱਖੇ ਬੰਦ ਕਰ ਦੇਈਏ। ਨਹੀਂ, ਇਹ ਨਹੀਂ ਚੱਲਣ ਦੇਣੇ, ਉਹ ਹੀ ਚੱਲੇਗਾ। ਇਹ ਟੂਟੀਆਂ ਸਾਰੀਆਂ ਬੰਦ ਕਰਨੀਆਂ ਨੇ, ਘੜਿਆਂ ਨਾਲ ਪਾਣੀ ਭਰ ਕੇ ਲਿਆਉਣਾ, ਉਹ ਪਿਲਾਉਣਾ। ਮੰਨੋਗੇ ਤੁਸੀਂ ਫਿਰ ਉਹਨਾਂ ਨੂੰ? ਕਿਉਂਕਿ ਪੁਰਾਣੇ ਤੇ ਇਹੀ ਕੁਝ ਕਰਦੇ ਸੀ। ਸਮੇਂ ਨਾਲ ਸਭ ਕੁਝ ਬਦਲਦਾ ਹੈ, ਬਦਲਣਾ ਪੈਂਦਾ ਹੈ। ਔਰ ਅਸੀਂ ਬਦਲਿਆ, ਮੰਦਰਾਂ 'ਚ ਬਦਲਿਆ, ਮਸਜਿਦਾਂ 'ਚ ਬਦਲਿਆ, ਗੁਰਦੁਆਰਿਆਂ 'ਚ ਬਦਲਿਆ। ਕਿਧਰੇ ਕਿਧਰੇ ਮਨੁੱਖ ਦਾ ਅਹੰਕਾਰ ਤੇ ਅਗਿਆਨਤਾ ਆੜੇ ਆ ਜਾਂਦੀ ਹੈ। ਬੜੀ ਪਰਬਲ ਅਗਿਆਨਤਾ, ਬੜਾ ਸ਼ਿਖਰ ਦਾ ਅਹੰਕਾਰ, ਬੜਾ ਸ਼ਿਖਰ ਦਾ ਸਵਾਰਥ। ਕਿਸੇ ਗਲਤ ਨਿਯਮ ਦੇ ਵਿੱਚ ਵੀ ਉਹਨੂੰ ਲਾਭ ਹੋਵੇਗਾ, ਨਹੀਂ ਬਦਲਣ ਦਿੰਦੇ। ਝਗੜੇ ਹੁੰਦੇ ਨੇ, ਇਸਲਾਮ ਦੇ ਵਿੱਚ ਝਗੜੇ ਨੇ। ਕੁਝ ਕਹਿ ਕੇ ਦੇ ਦੇਖੋ, ਹੁਣ ਚਾਰ ਸ਼ਾਦੀਆਂ ਦੀ ਲੋੜ ਨਹੀਂ, ਕਿਸੇ ਅਰਬ ਦੇਸ਼ ਦੇ ਵਿੱਚ ਕਹਿ ਕੇ ਦੇ ਦੇਖੋ, ਕੁਫਰ ਦਾ ਇਲਜ਼ਾਮ ਲੱਗੇਗਾ ਔਰ ਸਜ਼ਾ ਭੋਗਣੀ ਪਏਗੀ। ਇਹ ਤੇ ਕੁਫਰ ਬੋਲਦਾ ਹੈ, ਉਸ ਤੇ ਫਿਤਵਾ ਆਇਦ ਹੋ ਜਾਏਗਾ, ਨਹੀਂ ਬੋਲ ਸਕਦਾ, ਨਹੀਂ ਕਹਿ ਸਕਦਾ। ਖੈਰ, ਇਹ ਤੇ ਵੀ ਵਿਚਕਾਰ ਗੱਲ ਆ ਗਈ। ਸ੍ਰੇਸ਼ਟ ਧਰਮ ਕੀ ਹੈ? ਸ੍ਰੇਸ਼ਟ ਧਰਮ ਉਹ ਹੈ ਜੋ ਨਿਰਮਲ ਕਰਮ ਤੇ ਖੜਾ ਹੈ। ਤਾਂ ਨਿਰਮਲ ਕਰਮ ਕੀ ਹੈ? ਉਹ ਕੀ ਹੈ? ਅੱਖਰੀ ਅਰਥ ਕਰਕੇ ਫਿਰ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂ। ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਪ੍ਰਸ਼ਨ ਅਨੇਕ ਏਕ ਜੈ ਉੱਤਰ, ਅਲੰਕਾਰ ਮਾਨੋ ਤੈ ਚਿੱਤਰ। ਗਰਭ ਗੰਜਨੀ ਜਪਜੀ ਸਾਹਿਬ ਦਾ ਟੀਕਾ ਲਿਖਿਆ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ। ਉਸ ਟੀਕੇ ਦਾ ਨਾਂ ਰੱਖਿਆ ਗਰਭ ਗੰਜਨੀ। ਇੱਕ ਦੋ ਦਫਾ ਹੀ ਛਪਿਆ, ਚੂੰਕਿ ਲੋਕੀ ਹੁਣ ਪੜ੍ਹਦੇ ਨੇ, ਬਿਕਮ ਹੈ, ਔਖਾ ਹੈ। ਕੋਈ ਪਬਲਿਸ਼ਰ ਹੁਣ ਛਾਪਦਾ ਵੀ ਨਹੀਂ, ਕਹਿੰਦੇ ਕੋਈ ਲੈਂਦਾ ਤਾਂ ਹੈ ਨਹੀਂ, ਲੱਖਾਂ ਛਪਾਈ ਤੇ ਖਰਚ ਹੋ ਜਾਂਦੇ। ਵਾਕਈ ਉਸ ਟੀਕੇ 'ਚ ਕਵੀ ਸੰਤੋਖ ਸਿੰਘ ਜੀ ਨੇ ਕਮਾਲ ਕੀਤਾ ਹੈ। ਜਪਜੀ ਸਾਹਿਬ ਦਾ ਪਹਿਲਾ ਟੀਕਾ ਕਵੀ ਸੰਤੋਖ ਸਿੰਘ ਜੀ ਦੀ ਲਿਖਤ ਹੈ। ਟੀਕੇ ਦਾ ਨਾਂ ਹੈ ਗਰਭ ਗੰਜਨੀ। ਭਾਵ ਜਿਹੜਾ ਇਸ ਨੂੰ ਪੜ੍ਹੇਗਾ ਉਹਦਾ ਵਿਦਿਆ ਦਾ ਹੰਕਾਰ ਗੰਜਨ ਹੋ ਜਾਏਗਾ, ਖਤਮ ਹੋ ਜਾਏਗਾ, ਨਹੀਂ ਰਹਿ ਜਾਏਗਾ। ਉਹਨੂੰ ਵਿਦਿਆ ਦਾ ਮਾਣ ਨਹੀਂ ਰਹੇਗਾ। ਉਹਨੂੰ ਪਤਾ ਚੱਲੇਗਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗਿਆਨ ਦੀ ਸ਼ਿਖਰ ਦੀ ਗੱਲ ਕਰ ਦਿੱਤੀ ਹੈ, ਹੁਣ ਇਸ ਤੋਂ ਅੱਗੇ ਨਹੀਂ।
ਉਹਦਾ ਵਿੱਦਿਆ ਦਾ ਹੰਕਾਰ ਗੰਜਨ ਹੋ ਜਾਏਗਾ। ਅਗਰ ਉਸ ਨੂੰ ਆਪਣੀ ਸਿਆਣਪ ਤੇ ਆਪਣੀ ਵਿੱਦਿਆ ਤੇ ਬਹੁਤਾ ਮਾਣ ਹੋਵੇ, ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਟੀਕਾ ਪੜ੍ਹ ਲਵੇ, ਸਾਰਾ ਮਾਣ ਚਿਕਨਾ ਚੂਰ ਹੋ ਜਾਏਗਾ। ਵਾਕਈ ਇੱਕ ਇੱਕ ਪੰਕਤੀ 'ਚ ਗੁਰੂ ਨਾਨਕ ਨੇ ਕਿਹੜੇ ਕਿਹੜੇ ਅਲੰਕਾਰ ਦੀ ਵਰਤੋਂ ਕੀਤੀ ਹੈ। ਅਲੰਕਾਰ ਕਹਿੰਦੇ ਨੇ ਗਹਿਣੇ ਨੂੰ। ਜਿਵੇਂ ਤਨ ਨੂੰ ਗਹਿਣੇ ਪਵਾਏ ਜਾਂਦੇ ਨੇ, ਸ਼ਿੰਗਾਰਿਆ ਜਾਂਦਾ ਹੈ, ਇਸ ਤਰ੍ਹਾਂ ਬੋਲਾਂ ਨੂੰ, ਅਲਫਾਜ਼ਾਂ ਨੂੰ ਸ਼ਿੰਗਾਰਨਾ, ਅਲੰਕ੍ਰਿਤ ਕਰਨਾ, ਉਹਨੂੰ ਅਲੰਕਾਰ ਕਹਿੰਦੇ ਨੇ। ਸ਼ਬਦਾਵਲੀ ਅਲੰਕਾਰ, ਅਲੰਕ੍ਰਿਤ ਭਾਸ਼ਾ। ਸੰਤਾਂ ਦੇ ਬੋਲ, ਅਵਤਾਰਾਂ ਦੇ ਬੋਲ, ਕਵੀਆਂ ਦੇ ਬੋਲ ਅਲੰਕ੍ਰਿਤ ਹੁੰਦੇ ਨੇ, ਸ਼ਿੰਗਾਰੇ ਹੋਏ ਹੁੰਦੇ ਨੇ, ਸਵਾਰੇ ਹੋਏ ਹੁੰਦੇ ਨੇ। ਸ਼ਿੰਗਾਰ ਬਹੁਤ, ਕਿਉਂਕਿ ਸ਼ਿੰਗਾਰ ਗਹਿਣਾ ਇੱਕ ਤਰ੍ਹਾਂ ਦੇ ਤੇ ਹੁੰਦਾ ਨਹੀਂ, ਅੰਗੂਠੀ ਹੈ, ਹਾਰ ਹੈ, ਛੱਲੇ ਨੇ, ਬੁੰਦੇ ਨੇ, ਕਈ ਨੇ। ਇਸ ਤਰ੍ਹਾਂ ਅਲੰਕਾਰ ਵੀ ਕਈ ਨੇ, ਅਨੌਕਤੀ ਅਲੰਕਾਰ। ਕਹਿਣਾ ਕਿਸੇ ਨੂੰ, ਸੁਣਾਉਣਾ ਕਿਸੇ ਨੂੰ, ਇਸ ਢੰਗ ਨਾਲ ਕੋਈ ਬੋਲ ਬੋਲੇ ਉਹਨੂੰ ਕਹਿੰਦੇ ਨਾ ਅਨੌਕਤੀ ਅਲੰਕਾਰ। ਜਿਵੇਂ ਪੰਜਾਬੀ 'ਚ ਕਹਿੰਦੇ ਨਾ, ਆਖਾਂ ਧੀ ਨੂੰ ਸੁਣਾਵਾਂ ਨੂੰਹ ਨੂੰ, ਅਨੌਕਤੀ ਅਲੰਕਾਰ। ਕਿਹਾ ਤੇ ਕਿਸੇ ਨੂੰ ਜਾ ਰਿਹਾ, ਪਰ ਅੰਦਰੋਂ ਸੁਣਾਉਣ ਦੀ ਭਾਵਨਾ ਕਿਸੇ ਹੋਰ ਥਾਂ ਤੇ, ਅਨੌਕਤੀ ਅਲੰਕਾਰ। ਜੈਸੇ ਦੱਸਣਾ ਤੇ ਜਗਤ ਨੂੰ ਹੈ ਵੀ ਕਰਮ ਨੀਚ ਨੇ, ਪਰ ਜਗਤ ਨੂੰ ਸਿੱਧਾ ਕਿਵੇਂ ਆਖੀਏ ਨੀਚ ਕਰਮ ਨੇ, ਚੋਟ ਲੱਗਦੀ ਹੈ। ਤੋ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਹਮ ਨੀਚ ਕਰਮ। ਹਮ ਮੈਂ, ਇੱਥੇ ਹਮ ਦੇ ਅਰਥ ਤੂੰ ਨਹੀਂ ਕਰ ਸਕਦੇ, ਹਮ ਦੇ ਅਰਥ ਮੈਂ ਖੁਦ। ਕਹੋ ਨਾਨਕ ਹਮ ਨੀਚ ਕਰਮ, ਸਰਨ ਪਰੇ ਕੀ ਰਾਖੋ ਸਰਮ। ਇਸ ਤੋਂ ਅਨੌਕਤੀ ਅਲੰਕਾਰ ਭਾਵ ਕੀ ਲੈਣਾ ਹੈ? ਗਲਤ ਕਰਮ, ਨੀਚ ਕਰਮ ਕਰਨ ਵਾਲਾ ਕਬੂਲ ਕਰੇ, ਹੇ ਪ੍ਰਭੂ ਮੈਂ ਤੇਰੀ ਸ਼ਰਨ ਹਾਂ, ਮੇਰੇ ਕੰਮ ਨੀਵੇਂ ਨੇ। ਪਰ ਕਿਸ ਤਰ੍ਹਾਂ ਕਹੀਏ ਐ ਮਨੁੱਖਤਾ ਤੇਰੇ ਕਰਮ ਨੀਚ ਨੇ, ਤੂੰ ਪ੍ਰਭੂ ਦੀ ਸ਼ਰਨ ਆ। ਇਸ ਤਰ੍ਹਾਂ ਸਤਿਗੁਰ ਨਹੀਂ ਕਹਿੰਦੇ। ਕਹੋ ਨਾਨਕ ਹਮ ਨੀਚ ਕਰਮ, ਅਨੌਕਤੀ ਅਲੰਕਾਰ। ਇਸ ਤਰ੍ਹਾਂ ਦੇ ਸੈਂਕੜੇ ਬੋਲ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਚਿਤਰਾ ਅਲੰਕਾਰ, ਸਵਾਲ ਤੇ ਕਈ ਨੇ, ਜਵਾਬ ਇੱਕੋ ਹੀ ਹੈ, ਇੱਕੋ ਹੀ ਹੈ। ਇੱਕੋ ਹੀ ਜਵਾਬ ਨਾਲ ਸਾਰੇ ਸਵਾਲ ਹੱਲ ਹੋ ਜਾਣ, ਉਹਨੂੰ ਕਹਿੰਦੇ ਨੇ ਚਿਤਰਾ ਅਲੰਕਾਰ। ਚਿਤਰਾ ਅਲੰਕਾਰ।
ਪ੍ਰਸ਼ਨ ਅਨੇਕ ਏਕ ਜੈ ਉੱਤਰ, ਅਲੰਕਾਰ ਮਾਨੋ ਤੈ ਚਿੱਤਰ। ਚਿਤਰਾ ਅਲੰਕਾਰ, ਕਵੀ ਸੰਤੋਖ ਸਿੰਘ। ਪ੍ਰਸ਼ਨ ਇੱਥੇ ਦੋ ਨੇ, ਨਿਰਮਲ ਕਰਮ ਕਿਹੜਾ ਹੈ, ਸ੍ਰੇਸ਼ਟ ਧਰਮ ਕਿਹੜਾ ਹੈ? ਦੋ ਪ੍ਰਸ਼ਨ ਨੇ। ਸ੍ਰੇਸ਼ਟ ਧਰਮ ਕੀ ਹੈ? ਇਸਲਾਮ ਸ੍ਰੇਸ਼ਟ ਹੈ, ਈਸਾਈਅਤ ਸ੍ਰੇਸ਼ਟ ਹੈ, ਕਿਉਂਕਿ ਗਿਣਤੀ ਇਹਦੇ 'ਚ ਜ਼ਿਆਦਾ ਨੇ। ਸਾਰੀ ਦੁਨੀਆ 'ਚ ਗਿਣਤੀ ਦੇ ਸਭ ਤੋਂ ਵੱਡੇ ਈਸਾਈ ਨੇ, ਦੂਜੇ ਨੰਬਰ 'ਤੇ ਮੁਸਲਮਾਨ ਆਉਂਦੇ ਨੇ, ਤੀਜੇ ਨੰਬਰ 'ਤੇ ਬੋਧੀ ਆਉਂਦੇ ਨੇ, ਚੌਥੇ ਨੰਬਰ 'ਤੇ ਹਿੰਦੂ ਆਉਂਦੇ ਨੇ, ਕਿਧਰੇ ਛੇਵੇਂ ਸੱਤਵੇਂ ਨੰਬਰ 'ਤੇ ਅਸੀਂ ਪਹੁੰਚਦੇ ਹਾਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜੈਨੀ ਨੇ, ਸੁੰਨੀ ਨੇ, ਬਹੁਤ ਸਾਰੀਆਂ ਸੰਪਰਦਾਵਾਂ ਨੇ, ਅਸੀਂ ਤਾਂ ਬਹੁਤ ਥੋੜ੍ਹੇ ਹਾਂ। ਬੌਧ ਭਿਕਸ਼ੂ ਬੁੱਧਿਸਟ ਭਾਰਤ ਚੋਂ ਨਿਕਲੇ, ਚੀਨ ਪਹੁੰਚੇ, ਜਾਪਾਨ ਪਹੁੰਚੇ, ਲਾਓਸ, ਕੰਬੋਡੀਆ, ਵੀਅਤਨਾਮ ਪਹੁੰਚੇ, ਥਾਈਲੈਂਡ, ਮਲੇਸ਼ੀਆ ਪਹੁੰਚੇ, ਦੂਰ ਦੂਰ ਤੱਕ ਗਏ। ਉਹਨਾਂ ਦੇ ਨਾਲ ਬੌਧ ਧਰਮ ਪਹੁੰਚਿਆ। ਲੋਕੀ ਬੁੱਧਿਸਟ ਹੋਏ, ਕੋਰੀਆ ਬੁੱਧਿਸਟ ਹੋ ਗਿਆ, ਲਾਓਸ, ਕੰਬੋਡੀਆ ਬੁੱਧਿਸਟ ਹੋ ਗਿਆ, ਥਾਈਲੈਂਡ ਬੁੱਧਿਸਟ ਹੋ ਗਿਆ, ਵੀਅਤਨਾਮ ਬੁੱਧਿਸਟ ਹੋ ਗਿਆ, ਚੀਨ, ਜਾਪਾਨ ਬੋਧੀ ਹੋ ਗਿਆ, ਬਰਮਾ, ਲੰਕਾ, ਅੱਧਾ ਨੇਪਾਲ, ਤਿੱਬਤ, ਲੇਹ, ਲਦਾਖ ਬੋਧੀ ਹੋ ਗਿਆ, ਸਾਰਾ ਅਫਗਾਨਿਸਤਾਨ ਬੋਧੀ ਹੋ ਗਿਆ, ਬੁੱਧਿਸਟ ਸੀ। ਬੌਧ ਭਿਕਸ਼ੂ ਜਿੱਧਰ ਜਿੱਧਰ ਗਏ ਉਹਨਾਂ ਨਾਲ ਬੌਧ ਧਰਮ ਫੈਲਿਆ। ਈਸਾਈ ਜਿੱਧਰ ਜਿੱਧਰ ਗਏ ਉਹਨਾਂ ਨਾਲ ਈਸਾਈਅਤ ਫੈਲੀ। ਮੁਸਲਮਾਨ ਜਿੱਧਰ ਜਿੱਧਰ ਗਿਆ ਉਸ ਨਾਲ ਇਸਲਾਮ ਫੈਲਿਆ। ਸਿੱਖ ਜਿੱਧਰ ਜਿੱਧਰ ਗਿਆ ਖੁਦ ਪਤਿਤ ਹੁੰਦਾ ਗਿਆ, ਇਹਦੇ ਨਾਲ ਸਿੱਖੀ ਨਹੀਂ ਫੈਲੀ, ਨਹੀਂ ਫੈਲੀ। ਬਰਦਾਸ਼ਤ ਕਰ ਲੈਣਾ, ਗੁਸਤਾਖੀ ਮਾਫ, ਨਹੀਂ ਫੈਲੀ। ਪੜੋਸੀਆਂ ਨੂੰ ਵੀ ਕੋਈ ਨਹੀਂ ਪਤਾ ਸਿੱਖ ਧਰਮ ਕੀ ਹੁੰਦਾ ਹੈ। ਬੋਧੀ ਪਹੁੰਚੇ ਚੀਨ, ਚੀਨ ਦੇ ਸਮਰਾਟ ਨੇ ਵੀ ਬੌਧ ਧਰਮ ਕਬੂਲ ਕੀਤਾ, ਸਭ ਤੋਂ ਪਹਿਲੇ ਉਸਨੇ ਕੀਤਾ। ਇਸ ਤਰ੍ਹਾਂ ਕ੍ਰਿਸਚਨ ਗਏ ਜਿੱਥੇ ਜਿੱਥੇ, ਜਿੱਥੇ ਜਿੱਥੇ ਮੁਸਲਮਾਨ ਗਏ ਉਹਨਾਂ ਨਾਲ ਇਸਲਾਮ ਦੀ ਛਾਪ ਫੈਲਦੀ ਗਈ, ਫੈਲਦੀ ਗਈ। ਜਿੱਧਰ ਜਿੱਧਰ ਸਿੱਖ ਗਏ ਆਪ ਵੀ ਪਤਿਤ ਹੁੰਦੇ ਗਏ, ਇਹਨਾਂ ਦੇ ਬੱਚੇ ਵੀ ਪਤਿਤ ਹੁੰਦੇ ਗਏ, ਸਿੱਖੀ ਨਹੀਂ ਫੈਲੀ, ਨਹੀਂ ਫੈਲੀ। ਕੀ ਹੋਇਆ ਜੇ ਗੁਰਦੁਆਰੇ ਇਤਨੇ ਫੈਲ ਗਏ, ਸਿੱਖੀ ਤੇ ਕੋਈ ਨਹੀਂ ਫੈਲੀ, ਨਹੀਂ ਫੈਲੀ। ਇਹ ਕਬੂਲ ਕਰਨਾ ਪਏਗਾ, ਇਹ ਪ੍ਰਵਾਨ ਕਰਨਾ ਪਏਗਾ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦੇ ਅਰਥ ਇਹ ਵੀ ਨਹੀਂ ਬੌਧ ਧਰਮ, ਜੈਨ ਧਰਮ, ਇਸਲਾਮ ਧਰਮ, ਈਸਾਈਅਤ ਧਰਮ, ਸਿੱਖ ਧਰਮ ਨਹੀਂ। ਸਿੱਖ ਪੰਥ, ਇਸਲਾਮ ਪੰਥ, ਹਿੰਦੂ ਪੰਥ, ਜੈਨ ਪੰਥ, ਬੌਧ ਪੰਥ ਰਸਤੇ ਨੇ। ਇਹ ਰਸਤਿਆਂ ਦੇ ਨਾਮ ਪੰਥ, ਇਹ ਸਭ ਰਸਤੇ ਨੇ। ਇੱਕ ਮਾਰਗ ਸਿੱਖੀ ਦਾ ਵੀ ਹੈ ਜਿਸ ਤੇ ਚੱਲ ਕੇ ਮਨੁੱਖ ਧਰਮ ਤੱਕ ਪਹੁੰਚਦਾ ਹੈ।
ਇੱਕ ਮਾਰਗ ਮੁਹੰਮਦ ਸਾਹਿਬ ਨੇ ਵੀ ਬਣਾਇਆ ਜਿਸ ਤੇ ਚੱਲ ਕੇ ਮੁਸਲਮਾਨ ਖੁਦਾ ਤੱਕ ਪਹੁੰਚਦਾ ਹੈ। ਇੱਕ ਮਾਰਗ ਹਜ਼ਰਤ ਈਸਾ ਨੇ ਵੀ ਬਣਾਇਆ ਜਿਸ ਤੇ ਚੱਲ ਕੇ ਮਨੁੱਖ ਪਰਮਾਤਮਾ ਤੱਕ ਪਹੁੰਚਦਾ ਹੈ। ਔਰ ਇੱਕ ਮਾਰਗ ਮਹਾਵੀਰ ਨੇ ਵੀ ਬਣਾਇਆ, ਮਹਾਤਮਾ ਬੁੱਧ ਨੇ ਵੀ ਬਣਾਇਆ, ਜਿਸ ਤੇ ਚੱਲ ਕੇ ਮਨੁੱਖ ਪ੍ਰਭੂ ਤੱਕ ਪਹੁੰਚਦਾ ਹੈ। ਇੱਕ ਮਾਰਗ ਗੁਰੂ ਨਾਨਕ ਨੇ ਬਣਾਇਆ, ਸਿੱਖ ਪੰਥ, ਜਿਸ ਤੇ ਚੱਲ ਕੇ ਮਨੁੱਖ ਈਸ਼ਵਰ ਤੱਕ ਪਹੁੰਚਦਾ ਹੈ, ਅਕਾਲ ਪੁਰਖ ਤੱਕ ਪਹੁੰਚਦਾ ਹੈ। ਜੋ ਪੰਥ ਤੇ ਚੱਲੇ ਉਹਨੂੰ ਕਹਿੰਦੇ ਨੇ ਪੰਥੀ, ਰਸਤੇ 'ਚ ਹੈ ਯਾਤਰੀ। ਜੋ ਪਹੁੰਚ ਗਿਆ ਧਾਰਮਿਕ, ਜੋ ਚੱਲਦਾ ਹੀ ਨਹੀਂ ਅਧਾਰਮਿਕ। ਇਸ ਤਰ੍ਹਾਂ ਗਿਣਤੀ ਕਰੋਗੇ, ਅਧਾਰਮਿਕ, ਪੰਥੀ, ਧਾਰਮਿਕ। ਕਿਹੜਾ ਨਿਰਮਲ ਕਰਮ ਹੈ ਜਿਸ ਤੇ ਧਰਮ ਖੜਾ ਹੈ? ਧਰਮ ਦੀ ਪ੍ਰਾਪਤੀ ਹੋਵੇ, ਉਹ ਕਿਹੜਾ ਨਿਰਮਲ ਕਰਮ ਹੈ? ਬੜੇ ਬੜੇ ਦਾਅਵੇ ਨੇ ਸੰਸਾਰ ਦੇ ਵਿੱਚ। ਸਗਲ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪ੍ਰਸ਼ਨ ਦੋ ਨੇ, ਨਿਰਮਲ ਕਰਮ, ਸ੍ਰੇਸ਼ਟ ਧਰਮ। ਜਵਾਬ ਇੱਕ ਹੈ, ਹਰ ਕੋ ਨਾਮ ਜਪ ਇਹੀ ਨਿਰਮਲ ਕਰਮ ਹੈ, ਹਰ ਕੋ ਨਾਮ ਜਪ ਇਹੀ ਸ੍ਰੇਸ਼ਟ ਧਰਮ ਹੈ, ਔਰ ਕੋਈ ਸ੍ਰੇਸ਼ਟ ਧਰਮ ਨਹੀਂ। ਧਰਮ ਜਪ ਤੇ ਖੜਾ ਹੈ, ਨਿਰਮਲ ਕਰਮ ਜਪ ਤੇ ਖੜਾ ਹੈ। ਜਪ ਤੋਂ ਹੀਣੇ ਮਨੁੱਖ ਦੇ ਵਿਚਾਰ ਨਿਰਮਲ ਨਹੀਂ ਹੋ ਸਕਦੇ। ਜਪ ਤੋਂ ਹੀਣੇ ਮਨੁੱਖ ਦਾ ਕਰਮ ਕੋਈ ਨਿਰਮਲ ਨਹੀਂ ਹੋ ਸਕਦਾ। ਅਗਰ ਕਰਦਾ ਵੀ ਪਿਆ, ਉਹਦੇ 'ਚ ਉਸਦੇ ਹਿਰਦੇ ਦੀ ਮੈਲ ਹੋਵੇਗੀ, ਹੰਕਾਰ ਕਰਕੇ ਸੇਵਾ ਕਰਦਾ ਪਿਆ ਹੋਵੇਗਾ, ਲੋਭ ਕਰਕੇ ਸੇਵਾ ਕਰਦਾ ਪਿਆ ਹੋਵੇਗਾ, ਕਾਮਨਾ ਕਰਕੇ ਸੇਵਾ ਕਰਦਾ ਪਿਆ ਹੋਵੇਗਾ। ਆਪਣੀ ਕਾਮਨਾਵਾਂ ਦੀ ਮੈਲ ਉਹਦੇ ਕਰਮ ਦੇ ਵਿੱਚ ਵੀ ਜੁੜ ਗਈ ਹੋਵੇਗੀ, ਕਰਮ ਨਿਰਮਲ ਕਿੱਥੇ ਰਹਿ ਗਏ? ਫਿਰ ਦੂਜਾ ਨੁਕਤਾ ਸੁਣ, ਕਰਮ ਕਰਤ ਹੋਵੇ ਨੇ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਧਰਮ ਦੀ ਜਿਹੜੀ ਕੁਝ ਆਖੀਰਲੀ ਗੱਲ ਹੈ, ਇਹ ਮੈਂ ਤੁਹਾਡੇ ਸਾਹਮਣੇ ਛੇੜੀ ਹੈ ਔਰ ਮੈਂ ਅਰਦਾਸ ਕਰਕੇ ਹੀ ਬੈਠਿਆ, ਕਿਉਂਕਿ ਇਹ ਗੱਲ ਆਖਰੀ ਹੈ। ਸਤਿਗੁਰੂ ਮੈਨੂੰ ਤੌਫੀਕ ਦੇਈਂ ਕਹਿਣ ਦੀ, ਮੈਨੂੰ ਸਮਝ ਵੀ ਦੇਈਂ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ, ਸ੍ਰੇਸ਼ਟ ਧਰਮ ਕਿਸੇ ਵੀ ਕਰਮ ਤੇ ਨਹੀਂ ਖੜਾ। ਕਿਸ ਤੇ ਖੜਾ? ਨਿਸ਼ਕਰਮ। ਨਿਸ਼ਕਰਮ। ਤੁਸੀਂ ਆਖੋਗੇ ਫਿਰ ਪਹਿਲੀ, ਕਰਮ ਕਰਤ ਹੋਵੇ ਨਹਿ ਕਰਮ, ਤਿਸ ਵੈਸਨੋ ਕਾ ਨਿਰਮਲ ਧਰਮ। ਕਿਸੇ ਵੀ ਕਰਮ ਤੇ ਧਰਮ ਨਹੀਂ ਖੜਾ ਔਰ ਕਿਸੇ ਵੀ ਕਰਮ ਨਾਲ ਧਰਮ ਪ੍ਰਾਪਤ ਨਹੀਂ ਆਉਂਦਾ, ਨਹੀਂ ਆਉਂਦਾ। ਚਲੋ ਦੂਰ ਕਿਉਂ ਜਾਓ, ਤੁਸੀਂ ਇੱਥੇ ਬੈਠੇ ਹੋ, ਅੱਜ ਤੱਕ ਬਥੇਰਾ ਕੁਝ ਕੀਤਾ ਹੋਵੇਗਾ, ਦਾਨ ਕੀਤਾ ਹੋਵੇਗਾ, ਪੁੰਨ ਕੀਤਾ ਹੋਵੇਗਾ, ਪਾਠ ਕੀਤਾ ਹੋਵੇਗਾ, ਸੇਵਾ ਕੀਤੀ ਹੋਵੇਗੀ, ਮਿਲ ਗਿਆ।
ਜੁੜ ਗਈ ਸਮਾਧੀ, ਤੇ ਜੇ ਨਹੀਂ ਕਬੂਲ ਕਰ ਲਓ, ਨਹੀਂ ਖੇਡ ਬਣੇ, ਨਹੀਂ ਬਣੇ। ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ।